ਕਿਸਾਨ ਯੂਨੀਅਨ ਉਗਰਾਹਾ ਵੱਲੋਂ ਕੇਂਦਰੀ ਬਜਟ ਦੀਆਂ ਕਾਪੀਆਂ ਸਾੜੀਆਂ ਜਾਣੀਆਂ। ਕੁਝ ਸਮੇਂ ਬਾਅਦ ਇਹ ਖੜੇ ਕਿਸਾਨ ਆਗੂ ਜਿਹੜੇ ਸਮਾਣੇ ਹਲਕੇ ਦੇ ਵਿੱਚ ਉਗਰਾਹਾ ਜਿਹੜੀ ਇਕਾਈ ਹੈ, ਉਹਨਾਂ ਕੇ ਜਿਹੜੇ ਜਥੇਬੰਦੀ ਦੇ ਆਗੂ ਹੈ, ਗੱਲਬਾਤ ਕਰਦੇ ਹਾਂ। ਮੁੱਦਾ ਕੀ ਹੈ, ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂ ਬਜਟ ਦੀ ਕਾਪੀਆਂ ਤੁਸੀਂ ਦੇਖ ਰਹੇ ਹੋ, ਬਜਟ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਹੈ ਉਹਦੀ ਕਾਪੀਆਂ ਨੂੰ ਸਾੜਨ ਦਾ ਕੀ ਇਹਨਾਂ ਨੂੰ ਜ਼ਰੂਰਤ ਪਈ ਵੀ ਜਿਹੜਾ ਇਹ ਸੜਨ ਲੱਗੇ ਹੈ? ਹਾਂਜੀ ਭਰਪੂਰ ਸਿੰਘ, ਤੁਹਾਡਾ ਕੀ ਕਹਿਣਾ ਹੈ?
ਮੈਂ ਭਰਪੂਰ ਸਿੰਘ, ਬਲਾਕ ਸਕੱਤਰ ਸਮਾਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜਾ ਅੱਜ ਦਾ ਮੁੱਦਾ ਹੈ, ਕਿਉਂਕਿ ਜਿਹੜਾ ਹੁਣ ਬਜਟ ਪੇਸ਼ ਕੀਤਾ ਹੈ ਜਨਤਾ ਵਾਸਤੇ ਮੋਦੀ ਸਰਕਾਰ ਨੇ, ਉਹ 'ਚ ਇੱਕ ਹਊਆ ਬਹੁਤ ਬਣਾਇਆ ਗਿਆ ਵੀ ਜਿਹੜਾ ਕਿਸਾਨ ਤੇ ਮਜ਼ਦੂਰ ਵਾਸਤੇ ਬਹੁਤ ਜਿਹੜਾ ਖੁੱਲ੍ਹੇ ਗੱਫੇ ਵੰਡਤੇ ਜੀ, ਐਂ ਕਰਤਾ ਜੀ। ਜਿਹੜੀ ਗੋਦੀ ਮੀਡੀਆ ਨੇ ਐਡੀ ਅਫਵਾਹ ਫੈਲਾ ਰੱਖੀ ਹੈ, ਜਿਹੜੀ ਮਤਲਬ ਐਂ ਹੁੰਦਾ ਵੀ ਇੱਕ ਕਾਈ ਪਲਟ ਕਰਤੀ ਮਜ਼ਦੂਰਾਂ ਦੀ ਤੇ ਕਿਸਾਨਾਂ ਦੀ, ਪਰ ਉਹਦੇ ਵਿੱਚੋਂ ਖੋਦਿਆ ਪਹਾੜ ਦੇ ਨਿਕਲਿਆ ਚੂਹੇ ਵਾਲੀ ਗੱਲ ਹੈ। ਜਿਹੜਾ ਸਿਸਟਮ ਹੈ ਉਹ ਇਹਨਾਂ ਦੇ ਕਰਜ਼ੇ ਵਧਾਤੇ ਜੀ। ਕਰਜ਼ੇ ਤਾਂ ਅਸੀਂ ਪਹਿਲੀ ਮਾਰ ਪਹਿਲੇ ਆਏ ਪਿਆ, ਹੁਣ ਜਿਹੜੇ ਕਰਜ਼ੇ ਹੋਰ ਚੱਕਾਂਗੇ, ਸਾਡੀਆਂ ਕੁਰਕੀਆਂ ਹੋ ਰਹੀਆਂ ਨੇ, ਸਾਡੇ ਘਰਾਂ ਦੀਆਂ ਕੁਰਕੀਆਂ, ਜਿਹੜੇ ਅਸੀਂ ਕਰਜ਼ੇ ਲੈ ਕੇ ਘਰ ਮਾੜੇ ਮੋਟੇ ਬਣਾਏ ਜਾਂ ਸਾਡੇ ਖੇਤੀ ਦੇ ਸੰਦ ਬਣਾਏ, ਉਹਨਾਂ ਦੇ ਕਰਜ਼ੇ ਚੱਕ ਕੇ ਅਸੀਂ ਜਿਹੜੇ ਸਾਤੋਂ ਕਿਸ਼ਤਾਂ ਨਹੀਂ ਭਰੀਆਂ ਗਈਆਂ, ਉਹ 'ਚ ਵੀ ਜਿਹੜੀ ਗਲਤੀ ਆ ਤਕਰੀਬਨ ਉਹ ਆਪਣੇ ਜਿਹੜੀ ਕੈਪਟਨ ਸਰਕਾਰ ਦੀ ਉਹਦੀ ਗਲਤੀ ਹੈ ਵੀ ਜਦੋਂ ਉਹਨਾਂ ਨੇ ਇਹ ਨਾਅਰਾ ਲਾਇਆ ਗੁਟਕੇ ਦੀ ਸਹੁੰ ਚੱਕ ਕੇ ਵੀ ਅਸੀਂ ਤੁਹਾਡੇ ਜਿਹੜੇ ਸਾਰੇ ਕਰਜ਼ੇ ਮਾਫ ਕਰ ਦਿਆਂਗੇ, ਪਰ ਭਰਾਵੋ ਉਹਨੇ ਸਾਨੂੰ ਇਹੋ ਜਿਹੇ ਮੱਕੜੀ ਜਾਲ 'ਚ ਫਸਾ ਲਿਆ, ਉਹਦੇ ਕਰਕੇ ਅਸੀਂ ਡਿਫਾਲਟਰ ਹੋ ਗਏ। ਡਿਫਾਲਟਰ ਕਰਕੇ ਜਿਹੜੇ ਅੱਜ ਅਸੀਂ ਕਿਸ਼ਤਾਂ ਨਹੀਂ ਭਰ ਸਕਦੇ, ਸਾਡੇ ਤੇ ਦੁੱਗਣਾ ਦੁੱਗਣਾ ਜਿਹੜਾ ਬੈਂਕਾਂ ਨੇ ਉਹਨਾਂ ਤੇ ਜਿਹੜਾ ਸਾਡਾ
ਕੋਈ ਸੈਂਟਰ ਨੇ ਬਜਟ ਦੇ ਵਿੱਚ ਕਿਸਾਨਾਂ ਦੀ ਮਾਫੀ ਕਰਤੀ ਕੋਈ
ਨਹੀਂ? ਮਾਫੀ ਕੋਈ ਮਾਫੀ ਨਹੀਂ, ਕੁਛ ਨਹੀਂ ਹੈਗਾ। ਇੱਕ ਜੁਮਲਾ ਹੈ, ਜਿਵੇਂ ਪਹਿਲਾਂ ਪੰਦਰਾਂ ਹਜ਼ਾਰ ਪੰਦਰਾਂ ਲੱਖ ਦਾ ਜੁਮਲਾ ਦੀ ਵੀ ਤੁਹਾਡੇ ਖਾਤੇ 'ਚ ਭੇਜ ਦਾਂਗੇ, ਉਹੀ ਜੁਮਲਾ ਜੀ।
ਮੈਂ ਭੁਪਿੰਦਰ ਸਿੰਘ ਕਲਵਰਛਾਂ, ਬਲਾਕ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਸਮਾਣਾ। ਜਿਹੜਾ ਵੀ ਸੈਂਟਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ, ਜਿਵੇਂ ਕਿ ਪਹਿਲਾਂ ਵਾਲੇ ਬੁਲਾਰੇ ਵੀ ਦੱਸ ਚੁੱਕੇ ਨੇ ਵੀ ਜਿਹੜਾ ਇਹ ਨਾ ਤਾਂ ਕੋਈ ਇਹ 'ਚ ਮਜ਼ਦੂਰ ਵਾਸਤੇ ਕੁਝ ਦਿੱਤਾ ਹੈ, ਨਾ ਕਿਸਾਨ ਵਾਸਤੇ ਕੁਝ ਦਿੱਤਾ ਹੈ, ਨਾ ਜਿਹੜੇ ਵੀ ਸਰਕਾਰੀ ਅਦਾਰੇ ਨੇ, ਜੇ ਸਕੂਲ ਨੇ ਜਾਂ ਹਸਪਤਾਲ ਨੇ ਜਾਂ ਹੋਰ ਵੀ ਜਿਹਨਾਂ ਤੋਂ ਲੋਕਾਂ ਨੂੰ ਸਹੂਲਤਾਂ ਮਿਲਣ ਵਾਲੀਆਂ ਨੇ, ਉਹਨਾਂ ਵਾਸਤੇ ਕੋਈ ਪੈਸਾ ਜਿਹੜਾ ਜਿਹੜਾ ਹਿੱਸਾ ਰੇਸ਼ੋ ਹੈ ਉਹਦੀ ਘਟਾਈ ਹੈ, ਵਧਾਈ ਨਹੀਂ ਹੈਗੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਜਸਵਿੰਦਰ ਸਿੰਘ ਬਿਸ਼ਨਪੁਰਾ। ਅੱਜ ਜਿਹੜੀਆਂ ਅਸੀਂ ਬਜਟ ਦੀਆਂ ਕਾਪੀਆਂ ਕੇਂਦਰ ਸਰਕਾਰ ਨੇ ਕਹਿੰਦੀ ਆ ਵੀ ਮੈਂ ਕਿਸਾਨਾਂ ਵਾਸਤੇ ਬਜਟ ਚੰਗਾ ਪੇਸ਼ ਕੀਤਾ ਹੈ, ਉਹ ਬਜਟ ਦੀ ਅਸੀਂ ਮਜ਼ਦੂਰ ਤੇ ਕਿਸਾਨ ਨਿਖੇਧੀ ਕਰਦੇ ਹਾਂ ਵੀ ਇਹ ਸਰਕਾਰਾਂ ਨੇ ਜਿਹੜਾ ਬਜਟ ਪੇਸ਼ ਕੀਤਾ ਹੈ ਇਹ ਮਜ਼ਦੂਰਾਂ ਤੇ ਕਿਸਾਨਾਂ ਦੇ ਖਿਲਾਫ ਹੈ,
ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਹੈ, ਕਿਸਾਨਾਂ ਦਾ ਕਹਿਣਾ ਹੈ।
ਮੈਂ ਜਗਮੇਲ ਸਿੰਘ, ਪਿੰਡ ਗਾਜੇਵਾਸ ਤੋਂ ਜ਼ਿਲ੍ਹੇ ਦਾ ਖਜ਼ਾਨਚੀ ਹਾਂ। ਇਹ ਜਿਹੜਾ ਕੇਂਦਰੀ ਮੰਤਰੀ ਨੇ, ਵਿੱਤ ਮੰਤਰੀ ਨੇ ਸੈਂਟਰ ਵੱਲੋਂ ਆਪਣਾ budget ਦੋ ਹਜ਼ਾਰ ਪੱਚੀ ਛੱਬੀ ਪਾਸ ਕਰਿਆ, ਉਹਦੇ ਵਿੱਚ ਕਿਸਾਨ, ਮਜ਼ਦੂਰ ਤੇ ਆਮ ਸਮੁੱਚੇ ਕਿਰਤੀ ਵਰਗ ਲਈ ਕੋਈ ਖਾਸ ਨਹੀਂ ਕੁਛ ਦਿੱਤਾ ਹੈਗਾ। ਇਹਨਾਂ ਤੇ ਇੱਕ ਤਰ੍ਹਾਂ ਦਾ ਇਹ ਕੋਝਾ ਹਮਲਾ ਹੈ। ਤੇ ਉਸ ਤੋਂ ਬਾਅਦ ਜਿਹੜੀ ਅਰਥ ਅਰਥ ਵਿਵਸਥਾ ਹੈ, ਅੱਜ ਮੰਦੀ ਦੇ ਦੌਰ ਵਿੱਚ ਚੱਲ ਰਹੀ ਹੈ, ਪਰ ਉਸ ਸਮੇਂ ਦੇ ਵਿੱਚ ਜਿਹੜਾ ਬਜਟ ਹੈ ਇਹ ਜ਼ਿਆਦਾ ਨਿੱਜੀਕਰਨ ਵੱਲ ਨੂੰ ਖਿੱਚਿਆ ਜਾ ਰਿਹਾ ਹੈ। ਜਿਹੜੀਆਂ ਹੁਣ ਇਹਨਾਂ ਨੇ ਸਾਨੂੰ ਇਹ ਕਿਸਾਨਾਂ ਵਾਸਤੇ ਦਿੱਤਾ ਵੀ ਪੰਜ ਲੱਖ ਰੁਪਈਆ ਤਿੰਨ ਤੋਂ ਵਧਾ ਕੇ ਅਸੀਂ ਲਿਮਟ ਵਧਾਤੀ, ਪਰ ਉਹ ਵੀ ਇੱਕ ਸਾਨੂੰ ਇਹ ਲੱਗਦਾ ਵੀ ਇਹ ਇਹ ਕਿਸਾਨੀ ਨੂੰ ਖਤਮ ਕਰਨ ਵਾਸਤੇ ਹੈ। ਜਿਹੜਾ ਬੇਲੋੜਾ ਪੈਸਾ ਜਦੋਂ ਸਾਡੇ ਕੋਲ ਆ ਜਾਂਦਾ, ਉਹ ਮਿਸਯੂਜ ਹੁੰਦੀ ਹੈ, ਉਹਦੀ ਵਰਤੋਂ ਵੀ ਗਲਤ ਹੁੰਦੀ ਹੈ। ਹੁਣ ਮੰਨ ਲਓ ਜੇ ਇਹ ਪੰਜ ਲੱਖ ਦੀ ਲਿਮਟ ਹੈ, ਇੱਕ ਪਰਿਵਾਰ ਦੇ ਤਿੰਨ ਜਾਂ ਚਾਰ ਜੀਆਂ ਦੀ ਬਣ ਜਾਂਦੀ ਹੈ, ਤਾਂ ਵੀਹ ਪੱਚੀ ਲੱਖ ਰੁਪਈਆ ਲੈ ਕੇ ਉਸਨੇ ਘੱਟ ਵਿਆਜ ਦੇ ਲਾਲਚ 'ਚ ਤਾਂ ਚਲਾ ਲਿਆ, ਤਾਂ ਮੋੜਨਾ ਤਾਂ ਪੈਣਾ ਹੈ। ਜਦੋਂ ਮੋੜਨਾ ਪੈਣਾ ਤਾਂ ਉਸਦੀ ਜ਼ਮੀਨ ਵਿਕਣੀ ਹੈ। ਇਹ ਚੀਜ਼ਾਂ ਸਰਕਾਰ ਚਾਹੁੰਦੀ ਹੈ ਵੀ ਜ਼ਮੀਨਾਂ ਵਿਕਣ, ਇਹਨਾਂ ਨੂੰ ਕਿਸਾਨਾਂ ਨੂੰ ਜ਼ਮੀਨਾਂ ਤੋਂ ਨਿਹੱਥੇ ਕਰਿਆ ਜਾਵੇ, ਤਾਂ ਕਿ ਕਿਉਂਕਿ ਵੀ ਜੇ ਜਦੋਂ ਕੋਈ
ਕਰਜ਼ਾ ਮਾਫੀ ਦੀ ਗੱਲ ਹੈ ਕੋਈ?
ਕਰਜ਼ਾ ਮਾਫੀ, ਕੋਈ ਕਰਜ਼ਾ ਮਾਫੀ ਨਹੀਂ ਕਰੀ ਜੀ। ਘੱਟੋ ਘੱਟ ਮੈਂ ਤਾਂ ਇਹ ਚਾਹੁੰਦਾ ਜੇ ਘੱਟੋ ਘੱਟ ਵੀ ਜੇ ਇੱਕ ਬੰਦੇ ਨੂੰ ਨਹੀਂ, ਪਰ ਹੈੱਡ ਨਹੀਂ ਕਰਨੀ ਸੀ, ਪਰ ਫੈਮਿਲੀ ਨੂੰ ਇਹ ਕਰ ਦਿੰਦੇ ਕੁਛ ਨਾ ਕੁਛ, ਇੱਕ ਦੋ ਲੱਖ ਰੁਪਈਆ ਕਰ ਦਿੰਦੇ।
ਕਿਸਾਨਾਂ ਕੇ ਪਰਿਵਾਰਾਂ ਨੂੰ ਹੀ ਕਰ ਦਿੰਦੇ। ਜੇ ਇੱਕ ਕਿਸਾਨ ਦੀ ਮਾਫੀ ਨਹੀਂ ਹੋ ਸਕਦੀ ਸੀ ਤਾਂ ਬਜਟ ਦੇ ਵਿੱਚ ਕਿਸਾਨ ਦੇ ਪਰਿਵਾਰ ਦੀ ਮਾਫੀ ਹੁੰਦੀ, ਕੁਝ ਰਾਹਤ ਤਾਂ ਹੀ ਕਿਸਾਨਾਂ ਨੂੰ ਮਿਲ ਸਕਦੀ ਸੀ। ਲੇਕਿਨ ਜੇ ਤਿੰਨ ਲੱਖ ਤੋਂ ਪੰਜ ਲੱਖ ਕਰਦਾ ਤਾਂ ਉਹ ਤਾਂ ਕਰਜ਼ਾ ਹੀ ਸਿਰ ਚੜ੍ਹਨਾ ਕਿਸਾਨ ਦੇ ਸਿਰ ਤੇ, ਇਹ ਕਿਸਾਨਾਂ ਦਾ ਕਹਿਣਾ ਹੈ। ਇਸੀ ਨੂੰ ਲੈ ਕੇ ਬਜਟ ਦੀ ਕਾਪੀਆਂ ਕਿਸਾਨ ਉਗਰਾਹਾ ਵੱਲੋਂ ਸੂਬੇ ਭਰ ਦੇ ਵਿੱਚ ਅੱਜ ਫੂਕੀਆਂ ਜਾ ਰਹੀਆਂ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.